ਇਸ ਵੇਲੇ ਦੀ ਗੁਰਦਾਸਪੁਰ ਤੋਂ ਖਬਰ ਆ ਰਹੀ ਹੈ ਸਾਹਮਣੇ। ਗੁਰਦਾਸਪੁਰ ਬਾਈਪਾਸ ਤੇ ਮੋੜ ਕੱਟਦੇ ਸਮੇਂ ਟਰੱਕ ਦੇ ਨਾਲ ਲੱਗੀ ਗੱਡੀ ਦੀ ਸਾਈਡ, ਜਿਸ ਨਾਲ ਗੱਡੀ ਦਾ ਨੁਕਸਾਨ ਹੋ ਗਿਆ।
ਡਾਕਟਰ ਪਾਲ ਬੋਲ ਰਿਹਾ ਮੈਂ। ਐਕਚੁਅਲੀ ਮੈਂ ਜਾ ਰਿਹਾ ਸੀ ਇੱਧਰ ਨੂੰ ਤੇ ਮੈਂ ਆਪਣੇ ਰਸਤੇ, ਸਹੀ ਰਸਤੇ ਜਾ ਰਿਹਾ ਸੀਗਾ ਤੇ ਉਹਨਾਂ ਪਿੱਛੋਂ ਆ ਗਿਆ। ਮੈਂ ਤਾਂ ਡਿੱਪਰ ਵੀ ਲਾਏ ਸੀ, ਇੱਥੋਂ ਕ੍ਰੋਸ ਤਾਂ ਕਰਨਾ ਹੀ ਸੀਗਾ। ਤੇ ਚਲੋ ਬਾਕੀ ਜਾਨੀ ਨੁਕਸਾਨ ਤਾਂ ਕੋਈ, ਪਰ ਗੱਡੀ ਦਾ ਨੁਕਸਾਨ ਬਹੁਤ ਹੋ ਗਿਆ।
ਗੱਡੀ ਦਾ ਕਿੱਥੋਂ ਆ ਰਹੇ?
ਮੈਂ ਬਟਾਲੇ ਤੋਂ ਆ ਰਿਹਾ ਸੀ।
ਕਿੱਥੇ ਜਾਣਾ ਸੀ?
ਗੁਰਦਾਸਪੁਰ।
ਠੀਕ ਹੈ, ਤੇ ਮਤਲਬ ਪਿੱਛੇ ਤੋਂ ਵੱਜਿਆ ਟਿੱਪਰ ਆ ਕੇ?
ਪਿੱਛੇ ਤੋਂ ਆ ਕੇ ਵੱਜਿਆ।
ਕੋਈ ਨੁਕਸਾਨ, ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤਾਂ ਨਹੀਂ।
ਗੱਡੀ ਦਾ ਹੋ ਗਿਆ?
ਹਾਂ, ਗੱਡੀ ਦਾ ਨੁਕਸਾਨ।
ਕਿੰਨਾ ਕੁ ਲਗਭਗ ਮਤਲਬ?
ਯਾਰ ਮੈਨੂੰ ਤਾਂ ਪਤਾ ਨਹੀਂ, ਗੱਡੀ ਦਾ ਕਾਫੀ ਨੁਕਸਾਨ ਹੋਇਆ, ਪਿੱਛੇ ਸਾਰਾ ਕਰਨਾ ਪੈਣਾ।
ਪੁਲਿਸ ਵੀ ਮੌਕੇ ਤੇ ਮੌਜੂਦ ਸੀ?
ਹਾਂਜੀ, ਬੋਲੋ।
ਤੇ ਹੋਈ ਚੱਲੇਗਾ ਦੀ ਗੱਲਬਾਤ ਪੁਲਿਸ ਨਾਲ ਕੀ?
ਨਹੀਂ, ਮੈਂ ਕਿਹਾ ਮੈਂ ਵੇਖਦਾ ਕੋਈ ਕੋਈ ਬੰਦਾ। ਹਾਂਜੀ, ਠੀਕ।
ਨੂੰ ਜੇ।
ਕਿੱਥੋਂ ਆ ਰਹੇ ਹੋ?
ਮੈਂ ਗਿੱਲਾਂ ਵਾਲੀ ਤੋਂ। ਬਟਾਲੇ।
ਕੀ ਗੱਲਬਾਤ ਹੋਈ ਹੁਣ ਇੱਥੇ ਜਿਹੜੀ ਹੋਈ ਹੈ?
ਭਾਈ, ਮੈਂ ਗੱਡੀ ਸਿੱਧੀ ਲੈ ਕੇ ਨਾਕੇ ਤੇ ਆਉਣ ਡਿਆ ਤੇ ਨਾਕੇ ਤੋਂ ਉਹਨੇ ਰੋਂਗ ਸਾਈਡ ਥਾਣੀ ਗੱਡੀ, ਇਧਰੋਂ ਬੋਰਡ ਵੇਖ ਕੇ ਆਪਣਾ ਬੋਰਡ ਬਚਾਉਣ ਡਿਆ ਸੀ। ਬੋਰਡ ਬਚਾਉਂਦੇ ਬਚਾਉਂਦੇ ਮੇਰੀ ਕਨੈਕਟਰ ਸਾਈਡ ਲਾਤੀ ਇਹਨਾਂ ਨੇ।
ਤੇ ਕੋਈ ਨੁਕਸਾਨ?
ਨੁਕਸਾਨ ਇਹਨਾਂ ਦੀ ਮਾੜੀ ਜੀ ਡਿੱਗੀ ਦਾ ਹੋਇਆ ਜੀ।
ਉਹਦਾ ਬਚਾਅ ਹੀ ਆ?
ਹਾਂਜੀ, ਬਚਾਈ ਹੈ।
ਕਿੱਥੇ ਜਾ ਰਹੇ ਸੀ?
ਮੈਂ ਭਰਨ ਜਾਣ ਡਿਆ ਸੀ ਗੱਡੀ।
ਕੋਈ ਸਮਾਨ ਵਗੈਰਾ ਲੈ ਕੇ ਜਾ ਰਹੇ ਸੀ?
ਕੋਈ ਸਮਾਨ ਨਹੀਂ, ਖਾਲੀ ਗੱਡੀ ਹੈ ਜੀ।
ਤੇ ਜਦੋਂ ਮੋੜ ਕੱਟਣ ਲੱਗੇ ਹੋ ਐਕਸੀਡੈਂਟ?
ਮੈਂ ਕੱਟਦੀ ਆ ਗੱਡੀ, ਇਹਨੇ ਕੱਟਣ ਦੇ ਆ, ਬੋਰਡ ਥਾਣੀ ਕੱਢਣ ਦੇ ਆ ਜੀ। ਫਿਰ ਲੱਗੀ ਹੈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮੋਨੂ।
ਕਿਹੜੀ ਜਗ੍ਹਾ ਤੋਂ ਤੁਰੇ ਤੇ ਕਿੱਥੇ ਜਾਣਾ ਹੈ?
ਮੈਂ ਬਟਾਲਿਓ ਤੁਰਿਆ ਜੇ ਤੇ ਗੁਰਦਾਸਪੁਰ ਜਾਣਾ ਜੀ, ਇੱਥੇ ਆਪਣੇ ਕ੍ਰੈਸ਼ਰ ਤੇ।
ਕ੍ਰੈਸ਼ਰ ਦੇ ਉਹ ਬਚਾਅ ਹੀ ਆ?
ਹਾਂਜੀ, ਨਰੋਟ ਕ੍ਰੈਸ਼।
ਇਹ ਜੀ ਗੱਡੀਆਂ ਲੰਘ ਰਹੀਆਂ ਸੀ ਤੇ ਉਹਨੇ ਜਿਹੜੇ ਨੇ ਗੱਡੀ ਜਿਹੜੀ ਹੈ ਲੈਫਟ ਸਾਈਡ ਤੋਂ ਕੱਢਣ ਲੱਗੇ ਤੇ ਉਹ ਗੱਡੀ ਟਰੱਕ ਦੇ ਨਾਲ ਲੱਗ ਗਈ।
ਟਰੱਕ ਵਾਲੇ ਦਾ ਕੋਈ ਦਾਰੂ ਦੂਰੂ ਕੋਈ ਪੀਤੀ ਜਾਂ ਕੋਈ ਨਸ਼ਾ ਕੀਤਾ ਹੈ?
ਨਹੀਂ, ਇਹੋ ਜਿਹੀ ਤਾਂ ਨਹੀਂ ਕੋਈ ਗੱਲ, ਪਰ ਜਿਹੜਾ ਵੀ ਆ ਨਾਰਮਲੀ ਉਹ ਥੱਲੋਂ ਕੱਢਣ ਕਰਕੇ, ਉੱਚੀ ਗੱਡੀ ਹੋਣ ਕਰਕੇ ਉਹਨੂੰ ਨਹੀਂ ਪਤਾ ਲੱਗਾ।
ਕੋਈ ਨੁਕਸਾਨ?
ਗੱਡੀ ਦਾ ਨੁਕਸਾਨ ਹੋਇਆ ਥੋੜਾ।
ਉਹਦਾ ਬਚਾਅ ਹੀ ਆ?
ਉੱਦਾਂ ਬਚਾਈ ਗਈ।
ਹਾਂਜੀ।